ਮੈਮ, ਹਿਲਾਓ ਨਾ ਤੁਸੀਂ।
ਅੱਖ ਵੀ ਘੁਮਾਈ ਦੀ ਹੁੰਦੀ, ਚਲੋ।
ਹੁਣ ਨੀਚੇ ਨੂੰ ਕਰੋ, ਨੀਚੇ।
ਗਗਨ।
ਦੇਖਾਂ ਕਿਵੇਂ ਲੱਗਦੀ।
2 ਮਿੰਟ ਟਾਈਮ ਲੱਗੇਗਾ।
ਦੂਜੇ ਪਾਸੇ ਵੀ ਮੈਨੂੰ।
ਬਾਣੀ ਨਹੀਂ ਡਰਾਵਨੀ ਲੁੱਕ। ਲਓ ਜੀ, ਅੱਜ ਅਸੀਂ ਕਰਨ ਲੱਗੇ ਹਾਂ ਗੋਸਟ ਪ੍ਰੈਂਕ। ਲੈਂਸ ਪਹਿਲਾਂ ਅਸੀਂ ਨੇ ਆਪ ਟਰਾਈ ਕਰਿਆ ਸੀ, ਪਾਉਣ ਦਾ ਪਿਆ ਨਹੀਂ, ਫਿਰ ਅਸੀਂ ਇੱਥੇ ਪਾਰਲਰ ਲੱਭ ਕੇ।
ਵੈਸੇ ਮੈਂ ਸ਼ੁਰੂ ਤੋਂ ਹੀ ਭੂਤਨੀ ਲੱਗਦੀ ਆ, ਬਟ ਅੱਜ ਥੋੜੀ ਐਡਵਾਂਸ ਲੈਵਲ ਤੇ ਭੂਤ ਬਣਾਈ।
ਅੱਜ ਅਸੀਂ ਖੁਦ ਟਰਾਈ ਕਰਾਂਗੇ ਮੇਕਅਪ ਤੇ ਭੂਤ ਬਣਾ ਕੇ ਇਹਨੂੰ ਦੇਖਦੇ ਹਾਂ ਕੀ ਰਿਐਕਸ਼ਨ ਬਣਦਾ। ਪਬਲਿਕ ਵਾਲਾ ਵੀ ਟਰਾਈ ਕਰਾਂਗੇ, ਦੇਖਦੇ ਹਾਂ, ਐਂਡ ਤੱਕ ਬਣੇ ਰਹੋ।
कैसी लग रही हूँ मैं गाइस? लग रही हूँ ना असली में चुड़ैल?
पहला हम अपना पेट भरेगा। ਕੈਂਚੀ ਦੇ।
ਕੈਂਚੀ ਲੈ ਆਵਾਂਗੇ, ਤੇਰੀ ਜੀਭ ਨਾਲ ਕੱਟ ਲਾਂਗੇ।
ਕੈਂਚੀ।
ਲਿਆ, ਬਹੁਤ ਤੇਰੀ ਜ਼ਬਾਨ ਚੱਲਦੀ ਨਾ।
ਤੁਸੀਂ ਤਾਂ ਪਹਿਲਾਂ ਹੀ ਚਾਹੁੰਦੇ ਮੇਰਾ ਮੂੰਹ ਬੰਦ ਹੋ ਜਾਏ।
ਲੈ ਤੇ ਨਾਲ ਨਾਲ ਕਮੈਂਟਰੀ ਕਰੀ ਚੱਲੀ ਮੇਰੇ ਨਾਲ।
ਬਸ, ਇੰਨਾ ਵੀ ਕਾਲਾ ਪੱਕਾ ਭਾਈ ਤੇਰਾ ਮੂੰਹ।
ਹੂੰ।
ਐ ਸੁੱਕ ਜਾਣੀ ਆ। ਵੈਸੇ ਜੇ ਨਾ ਮੈਂ ਡਰਾਵਨੀ ਨਾ ਬਣੀ। ਸੌਂ ਲੱਗੇ ਤੁਹਾਡੇ ਸੁਪਨਿਆਂ ਚ ਆ ਕੇ ਤਾਂ ਮੈਨੂੰ
ਅੱਧੀ ਤਾਂ ਖਰਾਬ ਨਹੀਂ ਹੁੰਦੀ। ਤੇਰਾ
ਕੱਟਣਾ ਟਿਸ਼ੂ।
ਕੈਂਚੀ ਲਿਆ ਦੋ।
ਤੇਰੀ ਸਾਲਿਆ ਪਿਆ ਤੇਰੀ।
ਉਹ ਕਰੀ ਐ
ਉੱਠ ਉੱਠ ਉੱਠ, ਚੱਲ ਕੰਮ ਧੰਦਾ ਕਰ ਕੋਈ।
ਜਾ ਜਾ।
ਕੱਟਾਂਗੇ, ਕਰ ਸਟਾਰਟ।
ਮਾਸੀ, ਚਮਚ ਦਿਓ।
ਇੱਧਰ ਨਾ ਬਣਾ ਸਟੋਰੀ।
ਇਹ ਭੂਤ ਦਾ ਆਰਡਰ ਆਇਆ।
ਹਾਂਜੀ, 8।
ਮੈਂ ਤਾਂ ਬੋਲਿਆ ਨਹੀਂ ਜਾਣਾ ਤਾਂ ਪਤਾ।
ਲੈ ਲੈ।
ਹੁਣ ਸਾਹ ਸਾਰਾ ਦਿਖਾਉਣਾ।
ਹਾਂਜੀ, ਸੈਂਟਾ ਕਲੌਸ ਬਣਦੀ ਵੀ ਹੈ।
ਤੇ ਸਾਡੇ ਪੇਂਟ ਕਿਵੇਂ ਕਰੋਗੇ? ਉਹਦੇ ਵਾਸਤੇ ਸਪਰੇਅ ਚਾਹੀਦੀ।
ਠੀਕ ਹੈ, ਕਿਤੇ ਰਿਹਾ ਤਾਂ ਨਹੀਂ।
ਆ ਫੜ।
ਭੂਤ ਆਪੇ ਤਿਆਰ ਹੁੰਦੀ ਹੋਈ।
ਫਾਊਂਡੇਸ਼ਨ ਦੀ ਪੂਰੀ ਬੋਤਲ।
ਲੁੱਕ ਦੇ ਆ ਉੱਪਰੋਂ ਵੀ, ਮੱਥੇ ਤੇ ਵੀ ਕਰ ਦੇ ਥੋੜਾ, ਸੈਟਿੰਗ ਮਿਕਸ ਜਿਹਾ ਕਰਦੇ ਵਿੱਚ।
ਮੈਨੂੰ ਆਣਾ ਹੀ ਪੈਣਾ ਫੋਨ, ਤੁਹਾਡੇ ਦਾ ਕੁਛ ਨਹੀਂ ਹੋਣਾ।
ਲਓ ਜੀ, ਅਦਿੱਤਿਆ ਕੁਮਾਰ ਸ਼ੁਕਲਾ ਪਹੁੰਚ ਚੁੱਕੇ ਨੇ।
ਵਰਮਾ।
ਹੁਣ ਤਾਂ ਚੱਲ ਤੂੰ ਹੈਗੀ ਚੜੇਲਾਂ ਵਰਗੀ, ਪਰ ਅੱਜ ਜਮਾਂ ਲੱਗ ਗਈ। ਅੱਖ ਹੀ ਤੇ ਲੱਗ ਗਈ, ਅੱਖ ਤੋਂ ਹੋਰ ਸਾਫ। Makeup artist, makeup artist Aditya.
ਤੂੰ
ਲੱਗਦੀ ਤਾਂ ਪਈ ਐ। ਚੱਕ ਟੇਢੀ ਲੁੱਕ। ਅਸੀਂ ਚੱਲੇ ਆਂ ਮਾਸੀ ਨੂੰ ਲੈਣ, ਦੇਖਦੇ ਆਂ ਡਰਦੇ ਆ ਕਿ ਨਹੀਂ, ਤੇ ਇਹ ਦਰਵਾਜ਼ਾ ਖੋਲੂਗੀ। ਦਈ ਲੁੱਕ ਮਾੜੀ ਭੂਤ ਵਾਲੀ। ਖੋਲ ਦੇ, ਲੌਕ ਖੋਲ ਦੇ।
ਹਾਏ,
ਡਰ ਲੱਗਿਆ ਥੋੜਾ ਬਹੁਤਾ ਕਿਰੇ?
ਭੈੜੀ ਡਰ ਜਾਣਾ ਇਹਨੂੰ ਵੀ।
ਦੇਖਦੇ ਕਾਹਤੋਂ ਨਹੀਂ ਪਏ ਹੁਣ? ਤੁਹਾਡੀ ਕੁੜੀ ਆ, ਦੇਖ ਤਾਂ ਲਓ। ਬਾਣੀ
ਇਹ ਤਾਂ ਭੂਤ ਹੈ ਕੋਈ।
ਲੁੱਕ ਦੇ ਬਾਣੀ।
ਹਾਂਜੀ, ਹਾਂਜੀ, ਵੇਖਣਾ ਮੈਨੂੰ ਬਹੁਤ ਡਰ ਲੱਗਦਾ।
ਕੋਲ ਦੇ ਹੱਥ 'ਚ ਫੇਰੀ।
ਨਾਲੇ ਡਰਾਉਣੇ ਆ, ਨਾਲੇ ਅਸੀਂ ਖਾਣ ਨੂੰ ਦਿੰਦੇ ਆ। ਇਹੋ ਜਿਹਾ ਭੂਤ ਦੇਖਿਆ ਤੁਸੀਂ ਕਿਤੇ? ਅਸੀਂ ਐਡਵਾਂਸ ਲੈਵਲ ਦੇ ਭੂਤ ਆ।
ਲੈ ਟੱਕ ਖੋਲ ਦੇ।
ਓਏ, ਇਧਰ ਆ।
ਕਿਵੇਂ ਜੇ ਡਰਿਆ।
ਫੜੀ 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 ਫੜੀ, ਫੜ ਲੈ ਫੜ।
ਫੜਦਾ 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 ਫੜਦਾ।
ਉਹ ਨਾ ਯਾਰ।
ਬਿਠਾ ਦੇ, ਬਿਠਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੋਵੇ ਤੇ ਇਹੀ ਪਾਰਟ ਤੁਸੀਂ ਅੱਗੇ ਦੇਖਣਾ ਚਾਹੁੰਦੇ ਹੋ ਤਾਂ ਇਸ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ, ਸ਼ੇਅਰ ਕਰੋ ਤੇ ਕਮੈਂਟਸ ਦੇ ਨੀਚੇ ਦੱਸੋ ਸਾਨੂੰ ਕਿ ਅਸੀਂ ਅਗਲਾ ਵਲੌਗ ਕਿਸ ਰਿਲੇਟਡ ਬਣਾ। ਹਾਂਜੀ, ਇੱਕ ਗੱਲ ਹੋਰ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।